ਔਰ ਮੈਂ SSP ਸਾਹਿਬ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਸਾਰੀ ਰਾਤ ਤੁਹਾਡੀ PCR 8 ਤੋਂ 8 ਚੱਲਦੀ ਹੈ, ਉਹ PCR ਕਿੱਥੇ ਹੈ? ਕਿਉਂ ਨਹੀਂ ਉਹਨਾਂ ਨੂੰ ਜਵਾਬ ਤਲਬੀ ਲਈ ਜਾਂਦੀ? ਆਪਾਂ ਠੀਕ ਹੈ ਕਿ ਲੋਕਾਂ ਦੇ ਵਿੱਚ ਬਹੁਤ ਵਧੀਆ ਐਸੇ ਨਸ਼ੇ ਦੇ ਵਿੱਚ ਤੁਸੀਂ ਲੱਗੇ ਹੋ, ਹੋਰ ਵੀ ਤੁਸੀਂ ਕਰਦੇ ਬਿਜੀ ਹੋ, ਲੇਕਿਨ ਸ਼ਹਿਰ ਦੀ ਸੇਫਟੀ ਵਾਸਤੇ ਆਪਾਂ ਕੀ ਕਰ ਰਹੇ ਹਾਂ?
ਜਦੋਂ ਅੱਜ ਰੂਟੀਨ ਵਾਈਜ਼ ਅੱਜ ਆਇਆ ਤੇ ਮੈਨੂੰ ਇਹਦਾ ਫੋਨ ਆ ਗਿਆ ਕਿ ਪਾਪਾ, ਦੁਕਾਨ 'ਤੇ ਨਾ ਤਾਲੇ ਜਿਹੜੇ ਉਹ ਕੁੰਡੇ ਕੱਟ ਦਿੱਤੇ ਸ਼ਟਰ ਦੇ।
ਔਰ ਕਿਸੇ ਸਨੈਚਿੰਗ ਹੋ ਰਹੀ ਹੈ, ਕਿਤੇ ਗੁੰਡਾਗਰਦੀ ਹੋ ਰਹੀ ਹੈ। ਸਰ, SSP ਸਾਹਿਬ, ਮੈਂ ਤੁਹਾਨੂੰ ਇੱਕੋ ਬੇਨਤੀ ਕਰਾਂਗਾ ਕਿ ਆਪਣੇ ਸ਼ਹਿਰ ਨੂੰ ਸੇਫ ਰੱਖੋ, ਕਿਉਂਕਿ ਇਹ ਬਹੁਤ ਜ਼ਰੂਰੀ ਹੈ।
ਰਾਤੀ ਆਪਾਂ 9:30 ਵਜੇ ਦੁਕਾਨ ਜਿਹੜੀ ਆ ਵਧਾ ਕੇ ਗਏ ਆ ਤੇ ਸਵੇਰੇ ਰੋਜ਼ ਬੇਟਾ ਜਿਹੜਾ ਵਾ 7 ਵਜੇ ਜਿਹੜਾ ਵਾ ਉਹ ਸ਼ੋਪ 'ਤੇ ਆਉਂਦਾ ਵਾ ਸਫਾਈ ਸਫੂਈ ਕਰਨ ਲਈ। ਜਦੋਂ ਅੱਜ ਰੂਟੀਨ ਵਾਈਜ਼ ਅੱਜ ਆਇਆ ਤੇ ਮੈਨੂੰ ਇਹਦਾ ਫੋਨ ਆ ਗਿਆ ਕਿ ਪਾਪਾ, ਦੁਕਾਨ 'ਤੇ ਨਾ ਤਾਲੇ ਜਿਹੜੇ ਉਹ ਕੁੰਡੇ ਕੱਟ ਦਿੱਤੇ ਸ਼ਟਰ ਦੇ। ਤੇ ਮੈਂ ਉਹਨੂੰ ਕਿਹਾ ਵੀ ਸ਼ਟਰ ਜਿਹੜਾ ਉਹ ਚੁੱਕੀ ਨਾ ਜਿੰਨੀ ਦੇਰ ਤੱਕ ਪੁਲਿਸ ਵਾਲੇ ਨਹੀਂ ਆਉਂਦੇ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਂਟ ਕੀਤੀ। ਥੋੜ੍ਹੀ ਦੇਰ ਬਾਅਦ ਪੁਲਿਸ ਵਾਲੇ ਵੀ ਆ ਕੇ ਆਪਾਂ ਸ਼ਟਰ ਸ਼ੁਟਰ ਚੁੱਕਿਆ ਤੇ ਆ ਕੇ ਵੇਖਿਆ ਤੇ ਸਾਹਮਣੇ 7-8 ਮੋਬਾਈਲ ਸੀਗਾ ਨਵੇਂ, ਉਹ ਜਿਹੜੇ ਸੀਗਾ ਵੀ ਉਹ ਹੈ ਨਹੀਂ ਸੀਗਾ। ਤੇ ਬਾਅਦ ਚ ਵੇਖਿਆ ਇੱਕ ਜਿਹੜਾ ਇਨਵਰਟਰ ਦਾ ਬੈਟਰਾ ਸੀਗਾ, ਉਹ ਵੀ ਹੈ ਨਹੀਂ, ਇਨਵਰਟਰ ਛੱਡ ਗਿਆ, ਬੈਟਰਾ ਵੀ ਲੈ ਗਏ। ਬਾਕੀ ਗੱਲੇ ਵਿੱਚ 1,500-2 ਹਜ਼ਾਰ ਰੁਪਇਆ ਸੀਗਾ, ਉਹ ਲੈ ਗਏ ਆ ਬਸ।
ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਗਿਆ ਜਿਹੜਾ ਤੁਹਾਡਾ
ਟੋਟਲ ਜਿਹੜਾ ਨੀਅਰ ਅਬਾਊਟ ਲੱਖ ਕੁ ਰੁਪਇਆ ਦਾ।
ਨੁਕਸਾਨ ਹੈਗਾ?
ਹਾਂਜੀ।
ਪੁਲਿਸ ਵਾਲੇ ਕੀ ਕਹਿੰਦੇ ਸੀ?
ਪੁਲਿਸ ਵਾਲੇ ਕਹਿੰਦੇ ਜੀ ਅਸੀਂ PCR ਵਾਲੇ ਵੀ ਆਏ, ਉਹ ਕਹਿੰਦੇ ਜੀ ਅਸੀਂ ਤੇ ਆ ਸੱਤਵਾਂ ਫੇਰਾ ਹੀ ਸਾਡਾ ਤੇ ਅਸੀਂ ਹੁਣ CCTV ਕੈਮਰਾ ਚੈੱਕ ਕੀਤਾ।
ਇਹ ਸੱਤਵਾਂ ਫੇਰਾ ਜੀ ਸਾਡਾ ਇੱਥੇ। ਤੇ ਡੇਢ ਘੰਟੇ ਜਦੋਂ ਚੋਰੀ ਦੀ ਵਾਰਦਾਤ ਹੋਈ ਹੈ, 3 ਵਜੇ ਤੋਂ ਲੈ ਕੇ 4:30 ਵਜੇ ਦੇ ਵਿੱਚ ਵਿੱਚ, ਤੇ ਇੱਕ ਵੀ ਕੋਈ ਪੁਲਿਸ PCR ਵਾਲਾ ਇੱਥੋਂ ਜਾਂਦੇ ਆਉਂਦੇ ਜਾਂਦੇ ਨਹੀਂ ਦਿਖਿਆ।
ਉਹਦਾ ਇੱਕ ਵਾਰੀ
ਉਹ ਸਾਨੂੰ ਜਦੋਂ ਸਵੇਰੇ ਆਏ ਤੇ ਕਹਿੰਦੇ ਸਾਡਾ ਤੇ ਆਹ ਸੱਤਵਾਂ ਫੇਰਾ ਹੋ ਗਿਆ ਜੀ, ਅਸੀਂ ਤੇ 6 ਫੇਰੇ ਅੱਗੇ ਲਗਾ ਲਿਆ, ਸੱਤਵਾਂ ਫੇਰਾ। ਪਰ ਜਦੋਂ ਅਸੀਂ ਹੁਣ CCTV ਦੇਖਿਆ ਤੇ ਉਹਦੇ 'ਚ ਡੇਢ ਘੰਟੇ 'ਚ ਉਹਨਾਂ ਦਾ ਇੱਕ ਵੀ ਕੋਈ PCR ਵਾਲਾ ਜਾਂ ਕੋਈ ਵੀ ਨਹੀਂ ਲੱਭਿਆ ਹੈਗਾ। ਚੋਰੀ ਜਿਹੜੀ ਆ 3 ਵਜੇ ਤੋਂ ਲੈ ਕੇ 4:30 ਦੇ ਵਿੱਚ ਵਿੱਚ ਹੋਈ ਹੈ। ਸਾਡੀ ਦੁਕਾਨ ਦਾ ਨਾਮ ਹੈ ਰਵੀ ਮਹਾਜਨ ਟੈਲੀਕਾਮ। ਹੈ ਕਮੇਟੀ ਘਰ ਦੇ ਬਿਲਕੁਲ ਸਾਹਮਣੇ GT road 'ਤੇ ਹੈ ਜੀ। ਇਹ ਮੇਨ ਰੋਡ ਪੈਂਦਾ ਇੱਥੇ, ਦੇਖੋ ਆਵਾਜਾਈ ਚੱਲਦੀ ਰਹਿੰਦੀ ਹੈ, ਪਰ PCR ਵਾਲਾ ਜਾਂ ਪੁਲਿਸ ਵਾਲੇ ਦੀ ਕੋਈ ਵੀ ਇੱਥੇ ਉਹ ਅਸੀਂ ਦੇਖਿਆ ਨਹੀਂ ਕਿ ਕੋਈ ਆਉਂਦਾ ਹੋਏ ਜਾਂ ਜਾਂਦਾ ਹੋਏ।
ਮੈਨੂੰ ਹੁਣੇ ਜਸਟ 5 ਮਿੰਟ ਪਹਿਲਾਂ ਹੀ ਪਤਾ ਲੱਗਾ ਵੀ ਰਵੀ ਮਹਾਜਨ ਟੈਲੀਕਾਮ ਦੀ ਦੁਕਾਨ ਦੇ ਉੱਤੇ ਜਿਹੜੀ ਚੋਰੀ ਹੋਈ ਹੈ। ਔਰ ਮੈਂ ਉਸੇ ਟਾਈਮ ਆ ਕੇ ਇਹਨਾਂ ਦੇ ਨਾਲ ਮੈਂ ਸਾਰੀ ਗੱਲਬਾਤ ਕੀਤੀ ਆ, ਸੁਣਿਆ ਜੋ ਕੁਛ ਹੋਇਆ ਵਾ। ਲੇਕਿਨ ਮੈਂ ਬੜਾ ਹੈਰਾਨ ਹੈ ਕਿ ਇਹ ਉਸ ਜਗ੍ਹਾ 'ਤੇ ਦੁਕਾਨ ਹੈ ਜਿੱਥੇ 24 ਘੰਟੇ ਲੋਕਾਂ ਦਾ ਆਉਣਾ ਜਾਣਾ ਵਾ, ਮੇਨ ਰੋਡ ਸੜਕ ਦੇ ਉੱਤੇ ਕੋਈ ਓਹਲਾ ਨਹੀਂ ਹੈ। ਔਰ ਮੈਂ SSP ਸਾਹਿਬ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਸਾਰੀ ਰਾਤ ਤੁਹਾਡੀ PCR 8 ਤੋਂ 8 ਚੱਲਦੀ ਹੈ, ਉਹ PCR ਕਿੱਥੇ ਹੈ? ਕਿਉਂ ਨਹੀਂ ਉਹਨਾਂ ਨੂੰ ਜਵਾਬ ਤਲਬੀ ਲਈ ਜਾਂਦੀ? ਆਪਾਂ ਠੀਕ ਹੈ ਕਿ ਲੋਕਾਂ ਦੇ ਵਿੱਚ ਬਹੁਤ ਵਧੀਆ ਐਸੇ ਨਸ਼ੇ ਦੇ ਵਿੱਚ ਤੁਸੀਂ ਲੱਗੇ ਹੋ, ਹੋਰ ਵੀ ਤੁਸੀਂ ਕਰਦੇ ਬਿਜੀ ਹੋ, ਲੇਕਿਨ ਸ਼ਹਿਰ ਦੀ ਸੇਫਟੀ ਵਾਸਤੇ ਆਪਾਂ ਕੀ ਕਰ ਰਹੇ ਹਾਂ?
ਬਹੁਤ ਸ਼ਹਿਰ ਦੇ ਵਿੱਚ ਰੋਜ਼ ਸਪਲੈਂਡਰ ਚੋਰੀ ਹੋ ਰਹੀ ਹੈ, ਕਿਸੇ ਦੀ ਕਾਰ ਚੋਰੀ ਹੋ ਰਹੀ ਹੈ, ਕਿਸੇ ਦੁਕਾਨ 'ਤੇ ਚੋਰੀ ਹੋ ਰਹੀ ਹੈ ਔਰ ਕਿਸੇ ਸਨੈਚਿੰਗ ਹੋ ਰਹੀ ਹੈ, ਕਿਤੇ ਗੁੰਡਾਗਰਦੀ ਹੋ ਰਹੀ ਹੈ। ਸਰ, ਐਸਐਸਪੀ ਸਾਹਿਬ, ਮੈਂ ਤੁਹਾਨੂੰ ਇੱਕੋ ਬੇਨਤੀ ਕਰਾਂਗਾ ਕਿ ਆਪਣੇ ਸ਼ਹਿਰ ਨੂੰ ਸੇਫ ਰੱਖੋ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਕਿਉਂਕਿ ਜੇ ਸ਼ਹਿਰ ਸੇਫ ਨਹੀਂ ਹੈ, ਲੋਕ ਸੇਫ ਨਹੀਂ ਹੈ, ਤੇ ਆਪਾਂ ਪ੍ਰਸ਼ਾਸਨ ਤੋਂ ਲੋਕਾਂ ਦਾ ਜਿਹੜਾ ਵਾ ਨਾ ਮਨ ਚੁੱਕਿਆ ਜਾਏਗਾ। ਅਸੀਂ ਆਪਣੇ ਆਪ ਨੂੰ ਅਣਸੁਰੱਖਿਅਤ ਆਪਣਾ ਮਹਿਸੂਸ ਕਰਦੇ ਪਏ ਹਾਂ। ਮੈਨੂੰ ਬਹੁਤ ਅਫਸੋਸ ਹੈ ਕਿ ਮੇਰੇ ਦੁਕਾਨਦਾਰ ਸਾਥੀਆਂ ਦਾ ਪਿਛਲੇ ਦਿਨੀ ਅੱਗ ਦਾ ਨਾਲ ਨੁਕਸਾਨ ਹੋ ਗਿਆ। ਉਸ ਟਾਈਮ 'ਤੇ ਵੀ ਇਹ ਪ੍ਰਸ਼ਾਸਨ ਦਾ ਇੰਨਾ ਮਾੜਾ ਰੋਲ ਸੀ, ਕੋਈ ਬੰਦਾ ਵੀ ਉੱਥੇ ਪਹੁੰਚਿਆ ਨਹੀਂ ਸੀ ਕੋਈ ਹੈਲਪ ਵਾਸਤੇ, ਕੋਈ ਸਾਰ ਲੈਣ ਤੱਕ ਨਹੀਂ ਪਹੁੰਚਿਆ ਕੋਈ। ਔਰ ਇਸ ਵੇਲੇ ਦੋ ਪੀਸੀਆਰ ਵਾਲੇ ਪਿੱਛੇ ਖੜ੍ਹੇ ਸੀ ਜੋ ਕਿ ਵੀਡੀਓ ਬਣਾ ਰਹੇ ਸੀ। ਬੜੀ ਮਾੜੀ ਗੱਲ ਹੈ। ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ GURDASPUR ਸ਼ਹਿਰ ਨੂੰ ਸੇਫ ਰੱਖਿਆ ਜਾਵੇ, ਇਹ ਚੋਰੀਆਂ 'ਤੇ ਨੱਥ ਪਾਈ ਜਾਵੇ, ਜੋ ਗੁੰਡਾਗਰਦੀ, ਸਨੈਚਿੰਗ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਹਨਾਂ 'ਤੇ ਧਿਆਨ ਦਿੱਤਾ ਜਾਵੇ। ਮੈਂ ਆਪਣੇ ਵੱਲੋਂ, ਵਪਾਰ ਮੰਡਲ ਵੱਲੋਂ ਇੱਕ ਐਸਐਸਪੀ ਸਾਹਿਬ ਨੂੰ ਡੈਪੂਟੇਸ਼ਨ ਦੇ ਤੌਰ 'ਤੇ ਜ਼ਰੂਰ ਮਿਲਾਂਗੇ, ਜਿਨ੍ਹਾਂ ਵਿੱਚ ਆਪਣੇ ਸ਼ਹਿਰ ਦੀਆਂ ਮੁੱਖ ਜਿਹੜੀਆਂ ਸਾਡੀਆਂ ਡਿਮਾਂਡਸ ਨੇ, ਜਿਹੜੀ ਸਾਡੀ ਚੋਰੀਆਂ ਦੀਆਂ ਡਕੈਤੀਆਂ ਸੋ ਹੋ ਰਿਹਾ ਸ਼ਹਿਰ ਦੇ ਵਿੱਚ, ਇਹਨਾਂ ਬਾਰੇ ਆਪਾਂ ਐਸਐਸਪੀ ਸਾਹਿਬ ਨਾਲ ਬੈਠ ਕੇ ਗੱਲ ਵੀ ਕਰਾਂਗੇ ਔਰ ਇਹਦੇ ਬਾਰੇ ਆਪਾਂ ਐਸਐਸਪੀ ਸਾਹਿਬ ਕੋਲੋਂ ਆਸ਼ਵਾਸਨ ਵੀ ਲਵਾਂਗੇ ਕਿ ਸ਼ਹਿਰ ਦੀ ਸੁਰੱਖਿਆ ਵਾਸਤੇ, ਸ਼ਹਿਰ ਦੀ ਸੇਫਟੀ ਵਾਸਤੇ, ਲੋਕਾਂ ਦੀ ਸੇਫਟੀ ਵਾਸਤੇ ਸਾਡੇ ਲਈ ਕੀ ਕਰਦੇ ਨੇ, ਇਹ ਅਸੀਂ ਉਹਨਾਂ ਨੂੰ ਮਿਲ ਕੇ ਸਾਰੀ ਗੱਲ ਕਰਾਂਗੇ।
ਪ੍ਰਧਾਨ ਜੀ।
ਦੇਖੋ, ਜਿਹੜਾ crime ਰੇਟ ਜ਼ੀਰੋ ਦੱਸਿਆ ਜਾ ਰਿਹਾ, ਇਹ ਤੇ ਜਿੰਨਾ ਮਰਜ਼ੀ ਕੋਈ ਕਰ ਲੇ ਵੀ ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਅੱਜ ਮੀਡੀਆ ਵਾ, ਸੋਸ਼ਲ ਮੀਡੀਆ 'ਤੇ ਸਭ ਕੁਛ ਆ ਰਿਹਾ ਵਾ। ਮੈਨੂੰ ਆਕਾਸ਼ ਜੀ, ਮੈਨੂੰ ਪਤਾ ਲੱਗਾ ਕਿ ਤੁਹਾਡਾ ਵੀ ਐਸਐਸਪੀ ਦਫ਼ਤਰ ਦੇ ਬਾਹਰ ਤੋਂ ਹੀ ਮੋਟਰਸਾਈਕਲ ਚੋਰੀ ਹੋ ਗਿਆ। ਇਸ ਤੋਂ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ ਕਿ ਤੁਸੀਂ ਉੱਥੇ ਇੱਕ ਪ੍ਰੈਸ ਮੀਟਿੰਗ 'ਚ ਗਏ ਹੋਵੋ ਤੇ ਤੁਹਾਡਾ ਹੀ ਤੁਸੀਂ ਨਹੀਂ ਸੇਫ ਹੈਗੇ ਤੇ ਆਮ ਲੋਕਾਂ ਦਾ ਕੀ ਹੈ? ਜੇ ਕੱਲ੍ਹ ਹੀ ਇੱਕ ਮੁੰਡਾ ਸਾਡਾ ਗਗਨ ਕੁਲਗੁੱਪੀਆ ਵਾ, ਸਬਜ਼ੀ ਮੰਡੀ ਕੰਮ ਕਰਦਾ, ਗਰੀਬ ਗਰੀਬ ਆਦਮੀ ਆ, ਉਹਦਾ ਘਰ ਦੇ ਬਾਹਰੋਂ ਮੋਟਰਸਾਈਕਲ ਚੋਰੀ ਹੋ ਗਿਆ। ਕਿਸੇ ਦੇ ਬੈਟਰਾ ਲਾਹਿਆ ਜਾ ਰਿਹਾ ਕਾਰ ਦੇ ਵਿੱਚੋਂ, ਕਿਸੇ ਦੇ ਟਾਇਰ ਖੋਲ੍ਹੇ ਜਾ ਰਹੇ ਨੇ। ਇਹ ਜੰਗਲ ਰਾਜ ਬਣ ਗਿਆ ਸਾਡਾ GURDASPUR. ਮੈਂ ਹੈਰਾਨ ਹਾਂ ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ ਵਾ। ਯੂਪੀ ਬਿਹਾਰ ਤਾਂ ਸੇਫ ਹੋਈ ਜਾ ਰਿਹਾ, ਉਹਨਾਂ ਦਾ crime ਜਿਹੜਾ ਜ਼ੀਰੋ ਹੋ ਰਿਹਾ ਜਾਂ ਕੀ ਹੋਇਆ। ਪਰ ਮੈਂ ਭਗਵੰਤ ਸਿੰਘ ਮਾਨ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੂੰ ਕਹਿੰਦਾ ਕਿ ਤੁਸੀਂ ਪਲੀਜ਼ ਪਲੀਜ਼ ਪੰਜਾਬ ਵੱਲ ਧਿਆਨ ਦਿਓ। ਤੁਹਾਡੇ ਪੰਜਾਬ ਦੇ ਹਾਲਾਤ ਦਿਨ ਬ ਦਿਨ ਬਦਤਰ ਹੋ ਜਾ ਰਹੇ ਨੇ, crime ਵੱਧ ਰਿਹਾ ਵਾ, ਲੁੱਟਾਂ।